ਮੁਕੇਰੀਆਂ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਮੁਕੇਰੀਆਂ ਦੇ ਵਿੱਚ ਖੁੱਲ ਗਿਆ ਹੈ guru Nanak car bazar, ਜੋ ਕਿ ਅੱਡਾ ਖਾਨਪੁਰ, ਸ਼ਹਿਰ ਮੁਕੇਰੀਆਂ, ਪੇਪਰ ਮਿਲ ਤੋਂ ਡੇਢ ਕਿਲੋਮੀਟਰ ਅੱਗੇ ਲੈਫਟ ਸਾਈਡ ਤੇ ਸਥਿਤ ਹੈ। ਜੇਕਰ ਤੁਸੀਂ ਵੀ ਪੁਰਾਣੀਆਂ ਕਾਰਸ ਖਰੀਦਣਾ, ਵੇਚਣਾ ਜਾਂ ਫਿਰ ਐਕਸਚੇਂਜ ਕਰਵਾਉਣਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ guru Nanak car bazar, ਜੋ ਕਿ ਮੁਕੇਰੀਆਂ ਵਿਖੇ ਸਥਿਤ ਹੈ। guru Nanak car bazar ਦੇ ਵਿੱਚ ਬਹੁਤ ਹੀ ਘੱਟ ਚੱਲੀਆਂ ਕਾਰਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹਜੇ ਤੱਕ ਇਹਦਾ ਲਿਫਾਫੇ ਤੱਕ ਨਹੀਂ ਉਤਰੇ, ਬਿਲਕੁਲ ਬ੍ਰਾਂਡ ਨਿਊ ਕਾਰਸ ਇੱਥੇ ਅਵੇਲੇਬਲ ਹੈ ਤੇ ਬਿਲਕੁਲ ਹੀ ਨਵੀਆਂ ਕਾਰਸ ਇੱਥੇ ਅਵੇਲੇਬਲ ਹੈ। ਸੋ ਅਗਰ ਤੁਸੀਂ ਵੀ ਆਪਣੀ ਡ੍ਰੀਮ ਕਾਰ ਖਰੀਦਣਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ guru Nanak car bazar ਮੁਕੇਰੀਆਂ ਵਿਖੇ।
ਤੇ ਸਰ, ਅੱਜ guru Nanak car bazar ਤੇ ਜਿਹੜਾ ਲੰਗਰ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੰਗਰ ਤੇ ਹਰ ਸਾਲ ਦੀ ਤਰ੍ਹਾਂ ਅੱਗੇ ਵੀ ਇੱਥੇ ਹਰ ਸਾਲ ਲੰਗਰ ਲੱਗਦਾ ਆ ਰਿਹਾ, ਉਸੇ ਤਰ੍ਹਾਂ ਹੀ ਅੱਜ ਹਰ ਸਾਲ ਦੀ ਤਰ੍ਹਾਂ ਹੀ ਲੰਗਰ ਦੁਬਾਰਾ ਲਗਾਇਆ ਗਿਆ ਔਰ ਓਪਨਿੰਗ ਜਿਹੜੀ ਆ ਆਪਾਂ ਜਨਵਰੀ ਚ ਕੀਤੀ ਸੀਗੀ ਤੇ ਲੰਗਰ ਆ ਜਿਹੜਾ show room ਦੇ ਬਾਹਰ ਹੀ ਲੱਗਿਆ ਹੋਇਆ।
ਤੇ ਸਰ,
ਤੇ ਖੁਸ਼ੀ ਨਾਲ ਹੀ ਲਗਾਇਆ ਗਿਆ।
ਜਿਹੜਾ car bazar ਤੁਹਾਡਾ, guru Nanak car bazar, ਇਹਦੇ ਵਿੱਚ ਜਿਹੜੀਆਂ ਗੱਡੀਆਂ ਤੁਸੀਂ ਕਿਸ ਤਰ੍ਹਾਂ ਲੈਂਦੇ ਆ ਤੇ ਕਿਸ ਤਰ੍ਹਾਂ ਵੇਚਦੇ ਆ, ਉਹਦੇ ਬਾਰੇ ਡਿਟੇਲ ਦੱਸੋ।
ਇਹ ਪ੍ਰੀ ਓਨਡ ਕਾਰ show room ਹੈ, ਜਿਹਦੇ ਵਿੱਚ ਪੁਰਾਣੀਆਂ ਕਾਰ ਖਰੀਦਦੇ ਵੀ ਹੈ, ਵੇਚਦੇ ਵੀ ਹੈ ਔਰ ਐਕਸਚੇਂਜ ਵੀ ਕਰਦੇ ਹਾਂ।
ਲੋਨ ਵਗੈਰਾ ਵੀ ਕਰਾ ਕੇ ਦਿੰਦੇ ਹੋ ਤੁਸੀਂ?
ਹਾਂ, ਲੋਨ ਔਰ ਇੰਸ਼ੋਰੈਂਸ ਫੈਸਿਲਿਟੀ ਜਿਹੜੀ ਹੈ ਉਹ ਅਵੇਲੇਬਲ ਆਪਣੇ ਕੋਲ।
ਤੇ ਸਰ, ਇਹਦੀ ਲੋਕੇਸ਼ਨ ਕਿੱਥੇ ਵੀ ਆ, ਐਡਰੈਸ?
ਲੋਕੇਸ਼ਨ ਜੀ ਇਹ ਮੁਕੇਰੀਆਂ ਤੋਂ ਦਸੂਹਾ ਰੋਡ ਹੈ, ਅੱਡਾ ਖਾਨਪੁਰ, ਪੇਪਰ ਮਿਲ ਤੋਂ ਜਸਟ ਕੋਈ ਡੇਢ ਕੁ ਕਿਲੋਮੀਟਰ ਅੱਗੇ ਆ ਕੇ ਲੈਫਟ ਸਾਈਡ ਤੇ ਮੁਕੇਰੀਆਂ ਤੋਂ।